ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਹੜੇ ਵੀਰ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਮੈਂ ਨਾ ਚਲੋ ਨਾ ਇੱਕ ਤੁਹਾਨੂੰ ਟੈਡੀ ਜੋੜੇ ਦਾ ਸ਼ੌਂਕ ਕਰਾਉਣ ਲੱਗੇ ਆ। ਆਹ ਇਸ ਜੋੜੇ ਦੇ ਬੱਚੇ ਜਿਹੜੇ ਦੋ ਪਲਦੇ ਪਏ ਆ, ਇਸੇ ਜੋੜੇ ਦੇ ਆ, ਟੈਡੀ ਜੋੜੇ ਦੇ। ਮੈਂ ਕਿਹਾ ਚਲੋ ਪਿਓਰ ਚਿੱਟੀ ਅੱਖ ਦੇ ਜੋੜਾ ਵਾ, ਮਤਲਬ ਆਹ ਡੋਰੇ ਵਾਲੀ ਮਾਦੀ ਆ ਤੇ ਆਹ ਚਿੱਟੀ ਅੱਖ 'ਚ ਆ। ਇਹਦੀ ਤੁਹਾਨੂੰ ਹੁਣ ਮੈਂ ਕਬੂਤਰ ਫੜ ਕੇ ਨਰ ਦੀ ਤੇ ਮਾਦੀ ਦੀ ਦੋਵਾਂ ਦੀ ਸ਼ੌਂਕ ਕਰਾਵਾਂਗੇ ਤੁਹਾਨੂੰ ਜੋੜੇ ਦਾ ਹੀ। ਮੈਂ ਕਿਹਾ ਚਲੋ ਤੁਹਾਨੂੰ ਕਲੋਜ਼ ਕਰਕੇ ਜੋੜਾ ਨੰਬਰ ਸਾਡਾ 1 ਆ, ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹ ਲਾਲ ਵਾਸ਼ਲ ਵਾਲਾ ਸਾਡਾ ਕਬੂਤਰ ਆ ਉਹ, ਇਹਦਾ ਬੱਚਾ ਵੀ ਸਾਡੇ ਕੋਲ ਉੱਪਰ ਉੱਡਣ ਡਿਆ ਵਾਸ਼ਲ ਵਾਲਾ। ਮੇਰੀਆਂ ਵੀਡੀਓ 'ਚ ਤੁਸੀਂ ਵੇਖਿਆ ਹੀ ਹੋਣਾ ਵਾਸ਼ਲ ਵਾਲਾ। ਇਹ ਉਹ ਜੋੜੇ ਦਾ ਬੱਚਾ, ਦੋ ਇਹਦੇ ਹੁਣ ਨਿਕਲੇ ਬੱਚੇ। ਤੇ ਬਾਕੀ ਵੇਖਦੇ ਆ ਕੀ ਰਿਜ਼ਲਟ ਦਿੰਦੇ, ਕਿੱਦਾਂ ਦੇ ਪਲਦੇ ਆ। ਆ ਲਓ ਵੀ, ਕਰੋ ਇੱਕ ਟੈਡੀ ਜੋੜੇ ਦਾ ਸ਼ੌਂਕ। ਅੱਖਾਂ 'ਚ ਪਾਣੀ ਚਮਕਣ ਡਿਆ। ਇਹਦੀ ਅੱਖ ਤੁਹਾਨੂੰ ਥੋੜ੍ਹੀ ਕਲੋਜ਼ ਕਰਕੇ ਵਿਖਾਉਣਾ। ਕਿਉਂ ਚਮਕਦਾ ਕਿ ਨਹੀਂ ਅੱਖਾਂ 'ਚ ਪਾਣੀ? ਇਹ ਹੈਗਾ ਨਰ। ਆਹ ਪੂਰਾ ਪਾਣੀ। ਇਹ ਹੈਗਾ ਆਪਣਾ ਇੱਕ ਜੋੜਾ ਨੰਬਰ 1। ਇਹਦੀ ਆ ਦਸਵੀਂ ਲੰਬੀ। ਵੇਖ ਲਓ, ਪਰਾਂ ਦੀਆਂ ਸ਼ੇਪਾਂ ਚੈੱਕ ਕਰ ਲਓ। ਚੈੱਕ ਕਰੋ, ਵੇਖੋ ਸ਼ੇਪਾਂ ਪਰਾਂ ਦੀਆਂ ਕਿੱਦਾਂ ਦੀਆਂ। ਦਸਵੀਂ ਇਹਦੀ ਲੰਬੀ ਆ, ਨੌਵੀਂ ਇਹਦੀ ਛੋਟੀ ਆ, ਝਾੜੇ ਪਿਆ ਥੋੜ੍ਹਾ ਜਿਹਾ ਨਾ, ਬੱਚੇ ਪਾਲਣ ਦੇ ਆ ਜੇ। ਜੋੜਾ ਨੰਬਰ ਇਹ ਆਪਣਾ 1 ਨੰਬਰ ਏ ਟੈਡੀ। ਆਹ ਇਹਦੇ ਪੰਜੇ ਆ। ਜਿਹੜੀ ਇਹਦੇ ਨਾਲ ਮਾਦੀ ਲਾਈ ਨਾ, ਤੁਹਾਨੂੰ ਉਹ ਵੀ ਵਿਖਾਉਂਦੇ ਆ। ਬਿਲਕੁਲ ਲਾਈਟ ਵੇਟਡ ਆ, ਬਿਲਕੁਲ ਹੀ ਲਾਈਟ ਵੇਟਡ। ਬੱਚੇ ਪਾਲਦਾ ਤੁਸੀਂ ਵੇਖ ਹੀ ਲਿਆ ਹੋਣਾ। ਇਹ ਜੋੜਾ ਨੰਬਰ ਆਪਣਾ 1 ਹੈਗਾ ਵਾ। ਇਹ ਹੈਗਾ ਨਰ। ਤੇ ਤੁਹਾਨੂੰ ਮੈਂ ਮਾਦੀ ਵੀ ਵਿਖਾਉਣਾ ਵਾ। ਤੇ ਇਹਦੇ ਜਿਹੜੇ ਬੱਚੇ ਨਿਕਲੇ ਉਹ ਵੀ ਤੁਹਾਨੂੰ ਵਿਖਾਵਾਂਗੇ, ਬੱਚੇ ਦੋ ਪਲਦੇ ਪਏ ਇਹਦੇ। ਆਹ ਲੱਗੀ ਆ ਉਸ ਕਬੂਤਰ ਨਾਲ।
ਦੱਸਿਓ ਭਲਾ ਕਿੱਦਾਂ ਦੀ ਆ, ਜੋੜਾ ਕਿੱਦਾਂ ਦਾ ਰਹੂਗਾ। ਇਹ ਕਬੂਤਰ ਪੱਕੀ ਵਿੰਗੀ ਆ, ਇਹ ਬੜੀ ਪੁਰਾਣੀ ਆ, 6-7 ਸਾਲ ਪੁਰਾਣੀ ਕਬੂਤਰੀ ਸਾਡੀ ਆ। ਉੱਡੀ ਉਦੋਂ ਤੇ ਬਾਅਦ ਚ ਵਿੰਗੀ ਹੋ ਗਈ ਤੇ ਫਿਰ ਇਹਨੂੰ ਜੋੜਿਆਂ 'ਚ ਰੱਖਿਆ। ਬਰੀਡਿੰਗ ਕਰਦੀ ਆ, ਬੱਚੇ ਆਂਡੇ ਬੱਚੇ ਸਭ ਪਾਲਦੀ ਆ, ਬੱਚੇ ਪਾਲਣ ਦੀ ਹੁਣ। ਆਹ ਇਹਦਾ ਰੰਗ ਆ ਤੇ ਹਲੇ ਇਹਦੇ ਵੀ ਪਰ ਵੇਖ ਲਓ, ਵਾਈਬ੍ਰੇਟ ਹੁੰਦੇ ਜੋ। ਇਹਦੀ ਵੀ ਦਸਵੀਂ ਲੰਬੀ ਹੈ, ਇਹਨੇ ਨੌਵੀਂ ਦਸਵੀਂ ਬਰਾਬਰ ਹੈ ਇਹਦੀ। ਤੇ ਬੈਲੈਂਸ ਇੱਕ ਪਰ ਦੀ ਪੂਛ ਆਂਡਿਆਂ ਤੇ ਆਈ ਆ ਫਿਰ ਆਹ ਲੈ ਪੰਜੇ ਬੱਚੇ ਪਾਲਣ ਦੀ ਇਸ ਟਾਈਮ ਫਿਰ। ਇਹਦੀ ਮੈਂ ਨਾ ਅੱਖ ਕਲੋਜ਼ ਕਰਕੇ ਵਿਖਾ ਦਈਏ ਇੱਕ ਵਾਰੀ ਤੁਹਾਨੂੰ। ਆਹ ਲਓ, ਇਹ ਲੱਗਾ ਜੋੜਾ, ਇਹ ਆਪਣਾ ਹੈਗਾ ਜੋੜਾ ਨੰਬਰ 1। ਜੋੜੇ ਲਾਏ ਨਾ ਜਿਹੜੇ ਉਹ ਆ। ਮੈਂ ਇੱਕ ਦੋ ਤੁਹਾਨੂੰ ਨਾ ਜੋੜਿਆਂ ਦਾ ਸ਼ੌਂਕ ਕਰਾਈਏ, ਕਿਉਂ ਰਿੰਗ ਆਉਂਦੇ ਕਿ ਨਜ਼ਰ ਮਾਦੀ ਦੇ ਕੱਲੇ ਕੱਲੇ ਪੂਰੇ ਪੂਰੇ। ਆਹ ਵਾ ਮਾਦੀ, ਆਹ ਲਓ ਪਰ ਵੇਖ ਲਓ ਇਹਦੇ। ਆਹ ਲਓ, ਮੋਮੀ ਨੋਕ ਦੀ ਆ, ਬੱਚੇ ਪਾਲਦੀ ਆ ਤੇ ਜੋੜਾ ਜਿਹੜਾ ਲਾਇਆ ਉਹ ਤੁਹਾਨੂੰ ਵਿਖਾਤਾ ਵਾ। ਆਹ ਇਹਦਾ ਪੂਰਾ ਰੰਗ ਆ। ਚਲੋ ਇੱਕ ਆਹ ਵਾ ਵੱਡਾ ਕਬੂਤਰ, ਇਹ ਵੀ ਟੈਡੀ ਆ। ਅੱਖਾਂ 'ਚ ਪਾਣੀ, ਇਹ ਬਿਲਕੁਲ ਜੋੜ ਮੁਲਾਇਮ। ਤੇ ਪਰ ਇਹਦੇ ਬਾਹਰਲੇ ਤਿੰਨ ਬਰਾਬਰ। ਜੇ ਇਹਨੇ ਨਹੀਂ ਉੱਡਣਾ ਤੇ ਇਹਨੇ ਬੱਚੇ ਨਹੀਂ ਉਡਾਉਣੇ ਤੇ ਕਿਹਨੇ ਉਡਾਉਣੇ ਆ? ਤਿੰਨ ਬਰਾਬਰ ਆ ਬਾਹਰ ਦੇ, ਪਿਓਰ ਦੇਸੀ ਆ। ਪਹਿਲਾਂ ਸੇਲ ਕਰਨ ਦਾ ਇਰਾਦਾ ਸੀ, ਹੁਣ ਵੀ ਜੇ ਕੋਈ ਵੀਰ ਲੈਣਾ ਹੋਊਗਾ, ਕਿਸੇ ਨੇ ਲੈਣਾ ਹੋਊਗਾ ਕਬੂਤਰ ਤੇ ਦੇ ਸਕਦਾ ਹੈ। ਪਰ ਵੀਰ ਆਹ ਲਓ ਵੇਖੋ ਹਾਂ ਇਹਦੇ ਪੰਜੇ ਲਓ। ਵੀਰ ਜੇ ਪੈਸੇ ਇੰਨੇ ਮੰਗਣ ਨਾ, ਕੋਈ ਗੱਲ ਤੋਂ ਮੰਗਣ ਦੇ। ਜੇ ਚੰਗੇ ਵਪਾਰੀ ਜਾਂ ਖਿਡਾਰੀ ਦੇ ਘਰੇ ਪਿਆ ਹੋਵੇ ਤਾਂ ਉਹਨੇ 20,000 ਮੰਗਣਾ, ਅਸੀਂ ਤੇ ਫਿਰ 5-7 ਹਜ਼ਾਰ ਰੁਪਈਆ ਮੰਗਣ ਦੇ ਇਹਦਾ, ਕਿਉਂਕਿ ਮੇਰੇ ਕੋਲ ਕਬੂਤਰ ਬਹੁਤ ਜ਼ਿਆਦੇ ਆ, ਇਸ ਕਰਕੇ ਦੇ ਦੇਣਾ ਆਪਾਂ। ਆਹ ਲਓ, ਪਿਓਰਿਟੀ ਦੇ ਵਿੱਚ ਹੈ। ਤੇ ਮੈਂ ਕਿਹਾ ਚਲੋ ਤੁਹਾਨੂੰ ਦੋ ਜੋੜੇ, ਇਹਦੇ ਨਾਲ ਮਾਦੀ ਨਹੀਂ ਲੱਭਣ ਦੀ। ਤੇ ਹੁਣ ਵੇਖਣ ਡਏ ਆ, ਜੇ ਨਾ ਸੇਲ ਹੋਇਆ ਤੇ ਫਿਰ ਘਰ ਦੀ ਕੋਈ ਪੱਠੀ ਕੱਟ ਕੇ ਨਾ ਇਹਦੇ ਨਾਲ ਜੋੜੇ ਲਾ ਦੇਣੀ ਆ। ਇੱਕ ਟੈਡੀ ਜੋੜਾ ਵੀ ਵਿਖਾਉਣਾ ਸੀ ਤੁਹਾਨੂੰ, ਪਰ ਉਹ ਮਾਦੀ ਨਾ ਆਂਡਿਆਂ ਤੇ ਆਈ ਹੋਈ ਆ। ਤੇ ਉਹ ਹੁਣ ਅਗਲੀ ਵੀਡੀਓ 'ਚ ਤੁਹਾਨੂੰ ਜੋੜੇ ਵਿਖਾਵਾਂਗੇ। ਠੀਕ ਹੈ ਵੀ ਇੱਕ ਇਹਦੇ ਨਾਲ ਦੀ ਹੋਰ ਮਾਦੀ ਵਿਖਾਉਣਾ, ਪਰ ਜੋੜੇ ਇਹਦੇ ਨਾਲ ਨਹੀਂ ਲੱਗੀ, ਹੋਰ ਕਿਸੇ ਨਾਲ ਲੱਗੀ ਆ ਵੀ। ਹੁਣ ਆਹ ਕਬੂਤਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹੜਾ ਵਾ। ਸਾਨੂੰ ਤੇ ਵੀਰ ਇੰਨੀ ਨੌਲੇਜ ਨਹੀਂ ਹੈਗੀ। ਨਾ ਇਹਦੇ 'ਚ ਲਾਲ ਡੋਰਾ ਤੇ ਨਾ ਕੋਈ, ਬਿਲਕੁਲ ਪਿਓਰ ਸੀਮੈਂਟ ਰੰਗ ਦੀ ਅੱਖ ਆ। ਤੇ ਵੇਖੋ ਪਾਣੀ ਪਾਣੀ ਅੱਖਾਂ 'ਚ ਆਉਂਦੀ ਕਿ ਨਹੀਂ ਲਿਸ਼ਕੋਰ, ਪਾਣੀ ਦੀ ਕਿੰਨੀ ਚਮਕ ਹੈ। ਆਹ ਲਓ। ਤੇ ਬਿਲਕੁਲ ਲਾਈਟ ਵੇਟ, ਜਿੱਦਾਂ ਦੀ ਅੱਖ ਉੱਦਾਂ ਦੀ ਚੋਂਚ ਹੈ। ਆ ਜੇ ਕਬੂਤਰ ਦਾ ਪੂਰਾ ਰੰਗ। ਆਹ ਲਓ। ਬਿਲਕੁਲ ਗੋਲ ਪਰਾਂ 'ਚ, ਕੋਈ ਪਰਾਂ 'ਚ ਗੈਪ ਨਹੀਂ ਹੈ, ਜਿੰਨਾ ਮਰਜ਼ੀ ਖੋਲ੍ਹ ਲਓ। ਬਗਲ ਦਾ ਕਿੱਥੋਂ ਤੱਕ ਚੌੜਾ, ਮੇਰਾ ਅੰਗੂਠਾ ਕਵਰ ਹੋ ਗਿਆ। ਜਿੰਨੀ ਵੀ ਮਰਜ਼ੀ ਤਾਂਹ ਠਾਂਹ ਕਰੋ, ਕੋਈ ਨਹੀਂ, ਪੂਛ ਇੱਕੋ ਕਰਦੀ ਰਹਿਣੀ ਹੈ। ਆਹ ਲਓ। ਇੱਧਰੋਂ ਪਰ ਵਿਖਾਉਣਾ ਤੁਹਾਨੂੰ। ਦਮੀ ਕੱਢਣ ਦਿਆ ਜੀ। ਇਹਦੇ ਉੱਤੇ ਮਾਦੀ ਨਹੀਂ ਅਜੇ ਲੱਭਣ ਦੀ ਇਸ ਲੈਵਲ ਦੀ। ਜਦੋਂ ਲੱਭੂਗੀ ਤਾਂ ਫਿਰ ਇਹਦੇ ਨਾਲ ਜੋੜੇ ਲਾਵਾਂਗੇ। ਬਿਲਕੁਲ ਸਲਿਮ ਸਮਾਰਟ ਕਬੂਤਰ ਹੈ, ਲਾਈਟ ਵੇਟਡ। ਆ ਫਿਰ ਇਹਦੀ ਤੁਹਾਨੂੰ ਅੱਖ ਵਿਖਾ ਦਿੰਦਾ। ਆਹ ਲਓ। ਆਹ ਜਿਹੜਾ ਤੁਹਾਨੂੰ ਕਬੂਤਰ ਵਿਖਾਇਆ ਉਹ ਆ, ਜਿਹਦੇ ਤੇ ਬਾਹਰਲੇ ਤਿੰਨੇ ਬਰਾਬਰ ਆ। ਮੈਂ ਕਿਹਾ ਚਲੋ ਤੁਹਾਨੂੰ ਇਹਦੀ ਨਾਲ ਪੈਣੀ ਵੀ ਵਿਖਾ ਦਿੰਦੇ, ਚੈੱਕ ਕਰ ਲਓ ਖਲੋਣੀ। ਇੱਕ ਆਹ ਕਬੂਤਰ ਆ, ਹੁਣ ਇਹ ਬਰੀਡਿੰਗ 'ਚ ਪਾਉਣਾ ਵਾ। ਅਜੇ ਮਾਦੀਆਂ ਦੀ ਸ਼ਾਰਟ ਆ, ਤਾਂ ਕਰਕੇ ਝਾੜੇ ਪਿਆ ਹੋਇਆ ਵਾ। ਇੱਕ ਇਹਦੇ ਵਾਸਤੇ ਵੀ ਮਾਦੀ ਆ, ਇੱਕ, ਦੋ, ਚਾਰ, ਪੰਜ ਕਬੂਤਰ ਆ ਜਿਨ੍ਹਾਂ ਵਾਸਤੇ ਮਾਦੀਆਂ ਨਹੀਂ ਲੱਭਣ ਡੀਆਂ। ਤੇ ਮਾਦੀਆਂ ਮੂਦੀਆਂ ਲੱਭ ਲੈਣ ਦੋ ਤੇ ਫਿਰ ਪਾਵਾਂਗੇ ਜੋੜੇ। ਉੱਦਾਂ ਕਬੂਤਰ ਨੇ ਆਂਡੇ ਉਂਡੇ ਵਾਹਵਾ ਲਾ ਤੇ। ਆਹ ਇੱਕ ਬੱਚਾ ਨਿਕਲਿਆ। ਉਹਦਾ ਤੁਹਾਨੂੰ ਮੈਂ ਕਿਹਾ ਚਲੋ ਬੱਚੇ ਦਾ ਕਿਤੇ ਵੀ ਨਾ ਕਦੀ ਆਣ ਤੇ ਕਦੀ ਆਣ। ਆਹ ਵੇਖੋ, ਇਹਨੂੰ ਜੋੜੇ ਨੂੰ ਮਤਲਬ ਆਹ ਕਬੂਤਰ ਨੂੰ ਜੋੜੇ ਲਾਉਣਾ ਵਾ। ਇਹਦੇ ਤੇ ਮਾਦੀ ਨਹੀਂ ਹੈਗੀ। ਆਹ ਤਿੰਨਾਂ ਚਾਰ ਕਬੂਤਰਾਂ ਤੇ ਮਾਦੀ ਨਹੀਂ ਹੈਗੀ। ਇਹਦੇ ਵਾਸਤੇ ਪਿਛਲੇ ਵਾਸਤੇ ਵੀ ਨਹੀਂ ਹੈਗੀ। ਆਹ ਬੱਚੇ ਵਾਸਤੇ, ਇਹ ਹੁਣ ਬੱਚਾ ਨਿਕਲਿਆ, ਇਹਨੂੰ ਛੱਡਦੇ ਆ ਥੋੜ੍ਹੇ ਦਿਨਾਂ ਤੱਕ ਉੱਤੇ। ਤੇ ਇੱਥੇ ਇੱਕ ਦੋ ਕਬੂਤਰ ਹੋਰ ਆ ਜਿਹਨਾਂ ਤੇ ਮਾਦੀ ਨਹੀਂ ਲੱਭਣ ਦੀ। ਉਹ ਮਗਰਲੇ ਬੱਚੇ ਦੀ ਖਲੋਣੀ ਚੈੱਕ ਕਰੋ, ਸਭ ਤੋਂ ਖਲੋਣੀ ਵੱਖਰੀ ਇਹਦੀ। ਇੱਕ ਆਹ ਕਾਲੇ ਗੱਟੇ ਦਾ ਟੈਡੀ, ਇਹਦਾ ਸ਼ੌਂਕ ਕਰਾਵਾਂਗੇ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਨਵੀਂ ਵੀਡੀਓ 'ਚ। ਨਾਲ ਮੈਂ ਕਿਹਾ ਚਲੋ ਇਹ ਦੋ ਦੋ ਕਬੂਤਰ ਤੁਹਾਨੂੰ ਹੌਲੀ ਹੌਲੀ ਵਿਖਾਉਂਦੇ ਰਹਿੰਦੇ ਹਾਂ। ਬੱਚੇ ਬੁੱਚੇ ਵੀ ਨਿਕਲਦੇ ਆ। ਇੱਕ ਆਹ ਬੱਚਾ ਪਾਉਂਦੇ ਆ ਹਰਾ, ਇਹ ਜੋੜੇ ਥੱਲੇ ਬੱਚਾ ਪਲਾਇਆ ਮਾਦੀ ਥੱਲੇ, ਹਰਾ ਬੱਚਾ। ਇੱਥੇ ਇਹਦਾ ਪਿਓ ਹੋਣਾ ਵਾ ਚਿੱਟੀਆਂ ਅੱਖਾਂ ਦਾ, ਸਬਜ਼ ਕਬੂਤਰ, ਉਹਦਾ ਬੱਚਾ ਵਾ। ਇਹਦੇ ਗੋਲਡਨ ਚੈੱਕ ਕਰੋ, ਦੋ ਗੋਲਡਨ ਜੋੜੇ ਨੇ ਆਂਡੇ ਲਾ ਤੇ ਦੋ ਮਾਦੀ ਬੈਠੀ ਆਂਡਿਆਂ ਤੇ, ਨਰ ਵੀ, ਨਰ ਬੈਠਾ ਵਾ ਆਂਡਿਆਂ ਤੇ, ਮਾਦੀ ਆ ਵਾ। ਇਹਦੀ ਵੀ ਤੁਹਾਨੂੰ ਕਿਸੇ ਦਿਨ ਹੋਣਾ ਨਾ ਇੱਕ ਦੋ ਦਿਨ ਤੱਕ ਵੀਡੀਓ ਬਣਾ ਕੇ ਵਿਖਾਉਂਦੇ ਆ ਪ੍ਰੋਪਰ, ਜੋੜੇ ਦਾ ਸ਼ੌਂਕ ਕਰਾਵਾਂਗੇ। ਇਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬੂਠੇ ਵਾਲੇ ਦਾ। ਇੱਕ ਆਹ ਮਾਦੀ ਆ ਵੀ ਆਂਡਿਆਂ ਤੇ ਬੈਠੀ, ਇਹਦਾ ਬੱਚਾ ਨਿਕਲਿਆ ਆਪਣੇ ਹੁਣ। ਇੱਕ ਆਹ ਕਬੂਤਰ ਬੈਠਾ ਵਾ, ਇਹ ਵੀ ਆਂਡਿਆਂ ਤੇ ਬੈਠਾ ਹੁਣ। ਆ ਵੀ ਮਾਦੀ ਆਂਡਿਆਂ ਤੇ ਬੈਠੀ ਹੋਈ ਆ। ਦੋ ਬੱਚੇ ਤੇ ਆ ਇੱਕ ਕਬੂਤਰ ਦਾ ਬੱਚਾ ਇਧਰੋਂ ਨਿਕਲਿਆ ਕਾਲਾ, ਕਾਲੇ ਕਰਾਸ਼ ਦਾ, ਤੇ ਆ ਵੱਡਾ ਕਬੂਤਰ ਇੱਕ ਆਂਡਿਆਂ ਤੇ ਬੈਠਾ ਆ। ਇੱਕ ਆ ਮਾਦੀ ਆਂਡਿਆਂ ਤੇ ਬੈਠੀ ਆ, ਇੱਕ ਆ ਮਾਦੀ ਬੱਚੇ ਪਾਲਣ ਦੀ ਆਪਣਾ। ਆਹ ਗੋਲਡਨ ਕਬੂਤਰ ਇਹ ਵੀ ਆਂਡਿਆਂ ਤੇ ਬੈਠਾ ਆ। ਚਲੋ ਮਾੜੇ ਮੋਟੇ ਤੁਹਾਨੂੰ ਨਾ ਜਿੱਦਾਂ ਦੇ ਮਾੜੇ ਚੰਗੇ ਹੈਗੇ ਸਾਡੇ ਕੋਲ, ਅਸੀਂ ਤੁਹਾਨੂੰ ਸ਼ੌਂਕ ਕਰਾ ਦਈਦਾ ਵਾ ਜਿੱਦਾਂ ਦੇ ਵੀ ਹੈਗੇ ਆ। ਹੁਣ ਥੋੜ੍ਹਾ ਨਾ ਕਲੋਜ਼ ਕਲੋਜ਼ ਕਰਕੇ ਨਾ ਇੱਕ ਦੋ ਦੋ ਜੋੜਿਆਂ ਦਾ ਸ਼ੌਂਕ ਕਰਾਵਾਂਗੇ, ਜੋੜਾ ਨੰਬਰ 1, ਜੋੜਾ ਨੰਬਰ 2, ਇਸ ਤਰ੍ਹਾਂ। ਟੈਡੀ ਜੋੜੇ ਦਾ ਅੱਜ ਸ਼ੌਂਕ ਕਰਾਇਆ ਨਾ ਤੁਹਾਨੂੰ, ਤੇ ਇੱਦਾਂ ਹੀ ਅਗਾਂਹ ਆਪਾਂ ਹਾਂ ਇਹਦਾ ਸ਼ੌਂਕ ਕਰਾਵਾਂਗੇ ਤੁਹਾਨੂੰ ਗੋਲਡਨ ਦਾ। ਥੋੜ੍ਹੀ ਜਿਹੀ ਮਤਲਬ ਜਿਹੜੀ ਹੁਣ ਅਗਲੀ ਵੀਡੀਓ ਆਊਗੀ ਨਾ ਆਪਣੀ, ਉਹ 'ਚ ਗੋਲਡਨ ਦਾ ਕਰਾਵਾਂਗੇ। ਇਹ ਕਬੂਤਰ ਫਿੱਟ ਆ, ਵੇਖੋ ਦਾਣਾ ਪਾਣੀ, ਦਾਣਾ ਇੱਦਾਂ ਟਰੇ 'ਚ ਤੇ ਪਾਣੀ ਦਾ ਫੀਡਰ ਲਾਇਆ ਬਾਹਰ, ਕੋਈ ਦਾਣਾ ਵੇਸਟ ਨਹੀਂ ਹੁੰਦਾ, ਨਾਲ ਜਾਂਦਾ। ਟਰੇ ਥੋੜ੍ਹੀ ਡੂੰਘੀ ਰੱਖੋ ਵੀ ਕਬੂਤਰ ਚੁੰਝਾਂ ਚਾਂਝਾਂ ਮਾਰ ਕੇ ਜੇ ਦਾਣਾ ਖਿਲਾਰਦੇ ਵੀ ਆ ਤੇ ਦਾਣਾ ਬਾਹਰ ਨਾ ਨਿਕਲੇ, ਅੰਦਰ ਹੀ ਰਵੇ। ਤੇ ਕਬੂਤਰ ਅੰਦਰ ਦਾਣੇ 'ਚ ਬੈਠੇ ਵੀ ਬਹੁਤ ਘੱਟ ਮਾਰਦੇ ਫਿਰ ਇੱਦਾਂ। ਇੱਦਾਂ ਆਪਣੇ ਬੈਠੇ ਰਹਿਣ, ਫੱਟੀ ਫੁੱਟੀ ਲਾਓ, ਦਾਣੇ ਦੇ ਉੱਤੇ ਨਾ ਲਾਇਓ, ਥੋੜ੍ਹੀ ਸਾਈਡ 'ਤੇ ਲਾਓ। ਜਿੱਦਾਂ ਹੀ ਉਹ ਪਰੇ ਲਾਈ ਫੱਟੀ, ਸਲੈਬ ਬਣੀ ਇੱਥੇ ਫੱਟੇ ਰੱਖੇ ਆ।
ਤੇ ਵਧੀਆ ਰਹਿੰਦਾ ਫਿਰ, ਜੋੜੇ ਜਾੜੇ ਸੈੱਟ ਰਹਿੰਦੇ ਆ। ਇੱਕ ਇੱਥੇ ਕਬੂਤਰੀ ਨੇ ਆਂਡਾ ਲਾਇਆ ਫਰੋਜ਼ਪੁਰੀ ਨੇ। ਹਾਂ, ਹੁਣ ਇਹਨੂੰ ਲਾਉਣਾ ਜੋੜੇ, ਇਹਦੇ ਤੇ ਮਾਦੀ ਨਹੀਂ ਲੱਭਣ ਦੀ। ਆਹ ਵੇਖੋ ਬੈਣ, ਬੱਚਾ ਪੱਠਾ ਲੱਗਦਾ, ਬੋਲਣ ਲੱਗ ਪਿਆ। 35 ਵਾਲਾ ਕਬੂਤਰ। ਹੌਲੀ ਹੌਲੀ ਨਾ ਨਾਲ ਨਾਲ ਤੁਹਾਨੂੰ ਵਿਖਾਉਣੇ ਆ। ਹੁਣ ਕੱਲ੍ਹ ਅਗਲੇ ਜੋੜੇ ਦੀ ਵੀਡੀਓ ਬਣਾਵਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਵਿਖਾਵਾਂਗੇ ਨਵੇਂ ਨਵੇਂ। ਆਹ ਜਿਹੜਾ ਤੁਹਾਨੂੰ ਕਬੂਤਰ ਫਰੋਜ਼ਪੁਰੀ ਵਿਖਾਇਆ, ਇਹਦੀ ਚੈੱਕ ਕਰ ਲਓ ਕਲੋਨੀ, ਬਿਲਕੁਲ ਲਾਈਟ ਵੇਟ ਤੇ ਸਲਿਮ। ਆਹ ਕਬੂਤਰੀ ਦੇ ਬੱਚੇ ਉੱਡਣ ਦੇ ਆਪਣੇ ਕੋਲ। ਇਹ ਕਰਦੀ ਐ ਤੇ ਆਹ ਆਂਡਾ ਲਾ ਤਾ ਹੁਣ ਫੇਰ ਇੱਕ ਦੋ ਇਹਦੇ ਆਹ ਬੱਚੇ ਪਾਲਣ ਦੇ ਦੋ ਇਹਦੇ, ਤੇ ਆਹ ਨੇ ਆਂਡਾ ਲਾ ਤਾ ਹੁਣ। ਇਹਨੂੰ ਜੋੜੇ ਲਾਉਣਾ, ਇਹਦੇ ਤੇ ਮਾਦੀ ਨਹੀਂ ਲੱਭਣ ਦੀ। ਆਹ ਕਬੂਤਰ ਮਾਦੀਆਂ ਦੀ ਬੜੀ ਯਾਰ ਕੀ ਸ਼ਾਰਟੇਜ ਆਈ ਹੋਈ ਆ। ਘੱਟੋ ਘੱਟ 10-12 ਨਰ ਥੱਲੇ ਆ ਤੇ 15-20 ਨਰ ਉੱਪਰ ਜਿਹੜੇ ਵਿਹਲੇ ਪਏ ਆ ਬੱਚਿਆਂ ਵਾਸਤੇ। ਮਾਦੀਆਂ ਤੇ ਹੈਗੀਆਂ ਨਹੀਂ, ਇਹਨਾਂ ਨਰ ਹੀ ਨਰ ਆ। ਜਿੰਨੀਆਂ ਕੁ ਹੈਗੀਆਂ ਸਾਰੇ ਜੋੜੇ ਲੱਗੀਆਂ। ਆਹ ਵੀ ਜੋੜਾ ਨਹੀਂ ਆਂਡੇ ਦਾ, ਹੁਣ ਤਰੀਜ ਆਈ ਆ ਆਂਡੇ ਤੇ, ਫਟਾਫਟ ਆਂਡਿਆਂ ਤੇ ਆਈ ਮਾਦੀ ਨੇ, ਨਹੀਂ ਤਾਂ ਮੈਂ ਤੁਹਾਨੂੰ ਜੋੜੇ ਦਾ ਸ਼ੌਂਕ ਕਰਾਉਣਾ ਸੀ। ਮਾਦੀ ਆਂਡਿਆਂ ਤੇ ਆਈ, ਆਂਡਾ ਲਾ ਦੂਗੀ 2-3 ਦਿਨ ਤੱਕ। ਇੱਥੇ ਇਹਦਾ ਆਹ ਕਬੂਤਰ ਲੱਗਾ ਥੱਲੇ। ਲਾ ਫਿਰੋਜ਼ 35 ਵਾਲਾ ਪਿਓਰ ਕਬੂਤਰ। ਲਓ ਵੀ, ਇੱਕ ਉੱਡਿਆ ਉਡਾਇਆ ਤੇ ਰਿਜ਼ਲਟਡ ਕਬੂਤਰ। ਇਹਦਾ ਪਰ ਵੇਖ ਲਿਓ ਕਿੱਦਾਂ ਦਾ ਹੁੰਦਾ ਜੋ, ਅੱਖ ਉੱਖ ਵੇਖ ਲਿਓ। ਇਹਦਾ ਮੈਂ ਤੁਹਾਨੂੰ ਪਰ ਵਿਖਾਉਣਾ। ਆਹ ਵੇਖੋ, ਆਹ ਲਓ, ਆਹ ਹੁੰਦਾ ਇੱਕ ਰਿਜ਼ਲਟਡ ਤੇ ਉੱਡਿਆ ਉਡਾਇਆ। ਪਰਾਂ ਦੇ ਵਿੱਚ ਕੋਈ ਗੈਪ ਨਹੀਂ। ਆ ਲਓ, ਜਿੰਨਾ ਮਰਜ਼ੀ ਖੋਲ੍ਹ ਲਓ। ਜੇ ਇਹਨੇ ਨਹੀਂ ਉੱਡਣਾ, ਫਿਰ ਕਿਸੇ ਨੇ ਨਹੀਂ ਉੱਡਣਾ। ਖੁਦ ਵੀ ਉੱਡੂਗਾ ਤੇ ਬੱਚਾ ਵੀ ਉਡਾਊਗਾ। ਇਹ ਆਪ ਤੇ ਉੱਡਿਆ ਹੀ ਉੱਡਿਆ ਵਾ। ਲਓ, ਇਹਦੇ ਰੰਗ ਲੱਗੇ। ਇਹ ਕਬੂਤਰ ਫੜਿਆ ਵੀਰ ਆਪਾਂ ਦੋ ਮੋਰਾਂ ਦੇ, ਮੋਰਾਂ ਇਹਦੀਆਂ ਗਈਆਂ ਮੇਟ। ਨਾ ਤੁਹਾਨੂੰ ਉਤਾਰ ਲਓ, ਕਿਉਂ ਚੈੱਕ ਕਰੋ ਹਾਂ ਪਰ ਇਹਦੇ। ਬਾਕੀ ਕਿਸੇ ਨੂੰ ਜੇ ਸਮਝ ਚ ਆਵੇ ਤੇ ਲੈ ਵੀ ਸਕਦਾ ਵੀਰ, 5-700 ਹਜ਼ਾਰ ਵਾਲਾ ਨਹੀਂ ਜੋ ਹੈਗਾ, ਸਿੱਧੀ ਗੱਲ ਜੋ। ਇੱਦਾਂ ਦੇ ਕਬੂਤਰਾਂ ਦੇ ਪਰ ਚੈੱਕ ਕਰ ਲਓ, ਜ਼ੀਰੋ ਗੈਪ ਹੈ, ਜ਼ੀਰੋ ਗੈਪ। ਤੇ 1 ਮਿੰਟ ਤੋਂ ਪਹਿਲਾਂ ਬੰਦੀ ਜਾਣ ਵਾਲਾ ਕਬੂਤਰ ਹੈ, ਜ਼ੀਰੋ 'ਚ। ਆਹ ਲਓ, ਇਹਨੂੰ ਨੀਲੇ ਤੇ ਖੱਟੇ ਰੰਗ ਲੱਗੇ ਆ ਇਹਦੇ ਪੰਜੇ 'ਚ। ਇਹਦੀ ਤੁਹਾਨੂੰ ਅੱਖ ਵਿਖਾ ਦਿੰਨੇ ਆ। ਇਹਦੇ ਤੇ ਮਾਦੀ ਲੱਭਣ ਨੇ ਹੁਣ ਇਸ ਲੈਵਲ 'ਚ, ਜੇ ਮਾਦੀ ਨਹੀਂ ਲੱਭਦੀ ਪਈ। ਆਹ ਜੋ ਇਹਦੀ ਅੱਖ ਵੇਖਣ ਆਇਆ, ਜੇ ਕੋਈ ਮਾਦੀ ਮੁਦੀ ਚੰਗੀ ਕਦੋਂ ਮਿਲ ਗਈ, ਨਹੀਂ ਤਾਂ ਫਿਰ ਕਾਦੀ ਪੱਠੀ ਕੋ ਜੋੜਿਆਂ ਵਾਲੀ, ਮਤਲਬ ਕਬੂਤਰ ਦੀ ਉਡਾ ਕੇ ਚੈੱਕ ਕਰਕੇ ਉਹ ਕੱਟ ਕੇ ਉਹ ਜੋੜੇ ਲਾ ਦੇਣੀ ਆ।